ਬ੍ਰੇਕ ਮਾਰੀ ਉਹਨੇ ਭਾਈ ਸਾਹਿਬ ਨੇ ਇੱਕ ਗੱਡੀ ਵੱਜੀ ਪਿੱਛੇ, ਉਹ ਡੰਡੇ ਵਾ ਗੱਡੀ
ਯਾਰ, ਜੇ ਚਾਲੀ ਪੰਤਾਲੀ ਸਪੀਡ ਹੁੰਦੀ ਨਾ ਫਿਰ ਤਾਂ
ਵੀਰ ਵੀਰ ਬ੍ਰੇਕ ਤਾਂ ਫਿਰ ਵੀ ਮਾਰਨੀ
ਇੰਨੀ ਛੇਤੀ ਤੂੰ ਉਹ ਨਾ ਕਰ।
ਚਾਲੀ ਪੰਤਾਲੀ ਸਪੀਡ ਤੇ ਗੱਡੀ ਤੇ ਪੂਰਾ ਮੋਟਰਸਾਈਕਲ ਹੈ।
ਸੱਠ ਸੱਤਰ ਸਪੀਡ ਹੈਗਾ।
ਤੁਸੀਂ ਹਾਦਸਾ ਗ੍ਰਸਤ ਜੋ ਇਹ ਦੋ ਕਾਰਾਂ ਵੇਖ ਰਹੇ ਹੋ, ਇਹ ਹਾਦਸਾ ਪਿੰਡ ਦੜੋਲੀ ਦੇ ਕੋਲ ਹੋਇਆ ਹੈ, ਜਿੱਥੇ ਇੱਕ ਟਰੱਕ ਦੇ ਅਚਾਨਕ ਬ੍ਰੇਕ ਲਾ ਦੇਣ ਦੇ ਚਲਦਿਆਂ ਉਸ ਦੇ ਪਿੱਛੇ ਆ ਰਹੀ ਆਈ ਟਵੰਟੀ ਕਾਰ ਟਰੱਕ ਨਾਲ ਜਾ ਟਕਰਾਈ ਤੇ ਉਸ ਦੇ ਪਿੱਛੇ ਆ ਰਹੀ ਆਲਟੋ ਕਾਰ ਵੀ ਕਾਰ ਨਾਲ ਜਾ ਟਕਰਾਈ, ਜਿਸ ਤੇ ਚਲਦਿਆਂ ਦੋਨੋਂ ਕਾਰਾਂ ਬੁਰੀ ਤਰ੍ਹਾਂ ਨੁਕਸਾਨੀਆਂ ਗਈਆਂ। ਮਿਲੀ ਜਾਣਕਾਰੀ ਅਨੁਸਾਰ ਟਰੱਕ ਚਾਲਕ ਨੇ ਦੱਸਿਆ ਕਿ ਉਹ ਨੰਗਲ ਤੋਂ ਨਾਲਾਗੜ੍ਹ ਵੱਲ ਨੂੰ ਜਾ ਰਿਹਾ ਸੀ ਕਿ ਅਚਾਨਕ ਪਿੰਡ ਦੜੋਲੀ ਦੇ ਕੋਲ ਅੱਗੇ ਮੋਟਰਸਾਈਕਲ ਆ ਗਿਆ, ਜਿਸ ਨੂੰ ਬਚਾਉਣ ਦੇ ਲਈ ਉਸਨੇ ਜਦੋਂ ਬ੍ਰੇਕ ਲਗਾਈ ਤਾਂ ਪਿੱਛੋਂ ਤੋਂ ਆ ਰਹੀਆਂ ਦੋ ਕਾਰਾਂ ਵੀ ਆਪਸ ਵਿੱਚ ਟਕਰਾ ਗਈਆਂ। ਜਦਕਿ ਕਾਰ ਚਾਲਕਾਂ ਦਾ ਕਹਿਣਾ ਹੈ ਕਿ ਟਰੱਕ ਡਰਾਈਵਰ ਵੱਲੋਂ ਅਚਾਨਕ ਮਾਰਗ ਉੱਤੇ ਇੱਕਦਮ ਬ੍ਰੇਕ ਲਗਾ ਦੇਣ ਕਰਕੇ ਇਹ ਹਾਦਸਾ ਹੋਇਆ। ਦੱਸ ਦਈਏ ਕਿ ਇਸ ਹਾਦਸੇ ਵਿੱਚ ਆਈ ਟਵੰਟੀ ਤੇ ਆਲਟੋ ਕਾਰ ਬੁਰੀ ਤਰ੍ਹਾਂ ਨੁਕਸਾਨੀ ਗਈਆਂ। ਹਾਲਾਂਕਿ ਜਾਨੀ ਨੁਕਸਾਨ ਤੋਂ ਬਚਾ ਰਿਹਾ। ਮੌਕੇ ਤੇ ਐਸਐਸਐਫ ਦੀ ਟੀਮ ਨੇ ਪਹੁੰਚ ਕੇ ਜਾਂਚ ਸ਼ੁਰੂ ਕਰ ਦਿੱਤੀ ਸੀ। ਤੁਹਾਨੂੰ ਦੱਸ ਦਈਏ ਕਿ ਨੰਗਲ ਸ਼੍ਰੀ ਅਨੰਦਪੁਰ ਸਾਹਿਬ ਮਾਰਗ ਉੱਤੇ ਹਾਦਸੇ ਰੁਕਣ ਦਾ ਨਾਮ ਨਹੀਂ ਲੈ ਰਹੇ। ਦੇਖੋ ਪੂਰੀ ਰਿਪੋਰਟ। PB prime Update ਦੇ ਲਈ ਗਗਨ ਪੰਬਰਾ ਦੀ ਰਿਪੋਰਟ।
ਜੀ ਪਿੱਛੇ।
ਕਿਹੜੀ ਗੱਡੀ ਸੀ?
ਬਲਵਿੰਦਰ ਸਿੰਘ, ਮੇਰਾ ਆਈ ਟਵੰਟੀ ਹੈ ਜੀ।
ਅੱਛਾ ਜੀ।
ਹਾਂਜੀ ਹਾਂਜੀ ਇਹ ਟਰੱਕ ਵਾਲਾ ਕਾਫੀ ਸਪੀਡ ਨਾਲ ਸੀਗਾ, ਇਹਦੇ ਮੂਹਰੇ ਕੋਈ ਸਾਈਕਲ ਵਾਲਾ, ਕੋਈ ਮੋਟਰਸਾਈਕਲ ਵਾਲਾ ਆ ਗਿਆ ਕੋਈ ਵੀ। ਵੈਸੇ ਮੋਟਰਸਾਈਕਲ ਸਾਈਕਲ ਵਾਲਾ ਕੋਈ ਨਹੀਂ ਦਾ, ਇਹ ਤਾਂ ਵੀ ਮਾਰਦਾ ਸੀਗਾ ਜੀ। ਤੇ ਇਹਨੇ ਇੱਕਦਮ ਬ੍ਰੇਕ ਮਾਰੀ, ਪਤਾ ਨੀ ਮੰਦਰੋਂ ਦੇਖ ਕੇ ਮਾਰੀ, ਮੱਥਾ ਟੇਕਣ ਜਾਂ ਕੁਝ ਵੀ ਕੀਤਾ ਹੈ। ਬਈ ਇਹਦੀ ਗੱਡੀ ਜਿੱਦਾਂ ਮੇਰੀ ਪਿੱਛੇ ਮਗਰ ਆ ਰਹੀ, ਬਜਰੀ ਪਿੱਛੇ ਡਿੱਗੀ ਵੀ, ਕੋਈ ਬਜਰੀ ਸਿੱਟੀ ਵੀ ਇੱਥੇ ਕਾਫੀ ਨਾ ਜੀ ਆ, ਇਹਦੇ ਵਿੱਚ ਮੇਰੀ ਗੱਡੀ ਸਟਿਕ ਕਰਕੇ ਥੱਲੇ ਵੜ ਗਈ ਜੀ। ਮੇਰੇ ਮਗਰ ਗੱਡੀ ਹੋਰ ਸੀਗੀ ਜੀ, ਉਹ ਵੀ ਆਪਣੇ ਬਰਾਦਰੀ ਆ ਜੀ, ਉਹ ਵੀ ਉਹਨਾਂ ਦੀ ਗੱਡੀ ਵਿੱਚ ਥੱਲੇ ਵੜ ਗਈ ਆ ਕਿ ਮੇਰੇ ਗੱਡੀ ਨਾਲ ਲੱਗ ਗਈ।
ਤੁਸੀਂ ਚਲਾਉਂਦੇ?
ਹਾਂਜੀ, ਹੁਣੇ ਦਿੱਤੀ ਆ ਰਹੀ ਜੀ।
ਲੱਗੀ ਤਾਂ ਨਹੀਂ ਤੁਹਾਡਾ ਗੱਡੀ ਦਾ? ਕੀ ਮੰਗ ਕਰਦੇ ਹੋ?
ਬਸ ਸਾਡਾ ਕੰਮ ਕਰਾ ਦੇਣ ਜੀ ਗੱਡੀਆਂ ਦਾ, ਕੋਈ ਚੱਕਰ ਨਹੀਂ ਹੈ, ਬਾਕੀ ਸਾਨੂੰ ਕੋਈ ਏਦਾਂ ਨਹੀਂ ਹੋਣੀ।
ਹੋਇਆ ਕਿਵੇਂ?
ਸੰਜੀਵ ਕੁਮਾਰ ਐਡਵੋਕੇਟ ਹੈ ਜੀ ਮੇਰਾ ਨਾਮ ਹੈ ਜੀ। ਤੇ ਦੜੋਲੀ ਗੇਟ ਦੇ ਥੋੜੇ ਅੱਗੇ ਜਾ ਕੇ ਜੀ ਟਰੱਕ ਵਾਲਾ ਸੀਗਾ ਉਹਦੇ ਤੋਂ ਵਾ, ਟਰੱਕ ਵਾਲੇ ਨੇ ਪਤਾ ਨਹੀਂ ਕਿਆ ਉਹਨੂੰ ਅੱਖ 'ਚ ਕਿਆ ਵੱਜਿਆ ਕਿਆ ਨਹੀਂ ਪਿਆ, ਉਹਨੇ ਬ੍ਰੇਕ ਮਾਰੀ ਖਿੱਚ ਕੇ ਜੀ। ਜਿਹਦੇ ਪਿੱਛੇ ਗੱਡੀ ਆਈ ਸੀ ਖੋਲ ਜੀ, ਉਹਦਾ ਤੇ ਮੇਰਾ ਕਾਫੀ ਡਿਸਟੈਂਸ ਸੀਗਾ, ਉਹਨੇ ਖਿੱਚ ਕੇ ਬ੍ਰੇਕ ਮਾਰੀ, ਤੀਜੇ ਨੰਬਰ ਮੇਰੀ ਗੱਡੀ ਮੇਰੀ ਪਿੱਛੇ ਠੋਈ ਲੱਗੀ।
ਕੋਈ ਜਾਨੀ ਨੁਕਸਾਨ?
ਕੋਈ ਕਿਸੇ ਜਾਨੀ ਨੁਕਸਾਨ ਨਹੀਂ ਹੋਇਆ ਜੀ। ਤੇ ਟਰੱਕ ਵਾਲਾ ਭੱਜਣ ਲੱਗਾ ਸੀਗਾ, ਉਹਨੂੰ ਫਿਰ ਅਸੀਂ ਮੈਂ ਗੱਡੀ ਅੱਗੇ ਕਵਰ ਕਰਕੇ ਰੋਕਿਆ ਉਹਨੂੰ। ਇਹ ਹੋਇਆ ਜੀ।
ਪਿੰਡ ਦੜੋਲੀ ਦੇ ਲਾਗੇ ਹੋਇਆ ਜੀ?
ਹਾਂਜੀ, ਦੜੋਲੀ ਦੇ ਕੋਲ ਜਿਹੜਾ ਮੰਦਰ ਦੇ ਕੋਲ।
ਰਹਿਣ ਵਾਲੇ ਹੋ?
ਰਾਮ ਸਿੰਘ।
ਜਾ ਰਹੇ ਸੀ, ਕਿਵੇਂ ਹੋਇਆ ਐਕਸੀਡੈਂਟ?
ਐਕਸੀਡੈਂਟ ਵੀਰ ਜੀ।
ਨਾਮ ਕੀ ਹੈ?
ਰਾਮ ਸਿੰਘ ਹੈ ਜੀ।
ਐਕਸੀਡੈਂਟ ਕੇ ਵਿੱਚ ਇਦਾਂ ਹੋਇਆ, ਮੈਂ ਮੋਟਰਸਾਈਕਲ ਵਾਲਾ ਮੂਹਰੇ ਤੇ, ਮੋਟਰਸਾਈਕਲ ਵਾਲਾ ਮੂਹਰਾ ਕਾਰ ਸੀ, ਮੋਟਰਸਾਈਕਲ ਤਾਂ ਇੱਕ ਸਾਈਕਲ ਵਾਲਾ ਤਾਂ ਮੂਹਰੇ, ਮੈਂ ਜੀ ਬ੍ਰੇਕ ਮਾਰੀ। ਇਹਦੀ ਭਾਈ ਸਾਹਿਬ ਦੀ ਪਹਿਲਾਂ ਇੱਕ ਗੱਡੀ ਮਾਰ ਲਈ, ਪਿੱਛੇ ਵੀ ਦੂਈ ਵੱਜ ਗਈ ਨਾ ਜੀ। ਡਿਸਟੈਂਸ ਨਹੀਂ ਦਾ ਕੁਛ ਨਹੀਂ ਹੈਗਾ। ਚਾਲੀ ਪੰਤਾਲੀ ਸਪੀਡ ਤੇ ਮੇਰੀ ਗੱਡੀ, ਪਿੱਛਾ ਗੱਡੀ ਵੱਜੀ ਵੀ, ਸਾਈਡ ਤੇ ਗੱਡੀ ਦੀ ਵੱਜੀ ਵੀ।
ਉਹਨਾਂ ਦਾ ਕਹਿਣਾ ਹੈ ਵੀ ਡਿਸਟੈਂਸ ਹੈਗਾ ਸੀ, ਪਰ ਤੁਸੀਂ ਇੱਕਦਮ ਯਕਦਮ ਜਿਹੜੀ ਜਿਹੜੀ ਯਕਦਮ ਤੁਹਾਡੀ ਵੱਲੋਂ ਬ੍ਰੇਕ ਲਗਾਈ ਹੈ, ਉਹਦੇ ਵਜ੍ਹਾ ਨਾਲ ਜਿਹੜਾ।
ਨਹੀਂ ਜੀ, ਡਿਸਟੈਂਸ ਡਿਸਟੈਂਸ ਹੁੰਦਾ ਜੀ ਵੀਰ ਜੀ, ਕੰਟਰੋਲ ਗੱਡੀ ਕੰਟਰੋਲ ਹੋਣੀ, ਮੈਂ ਕੰਟਰੋਲ ਕਰਦੀ ਮੋਟਰਸਾਈਕਲ 'ਤੇ ਚੜ੍ਹਨੇ ਤੇ, ਸਾਈਕਲ 'ਤੇ ਚੜ੍ਹਨੇ ਤੇ, ਤਾਂ ਇਹਨਾਂ ਦੀ ਵੀ ਕੰਟਰੋਲ ਹੋਣੀ ਜੀ, ਡਿਸਟੈਂਸ ਹੁੰਦਾ ਜੀ।
ਤੁਸੀਂ ਕਿੱਥੇ ਤੋਂ ਕਿੱਥੇ ਜਾ ਰਹੇ ਸੀ?
ਮੈਂ ਨੰਗਲ ਤੇ ਜੀ ਇੱਧਰ ਜਾ ਰਿਹਾ ਮਲਾਗੜ੍ਹ ਜੀ।
ਮੇਰੇ ਉੱਤੇ ਖੜ ਗਈ।